Punjab ਦੇ ਵਿੱਚ ਆਵਾਰਾ ਕੁੱਤਿਆਂ ਦਾ ਕਹਿਰ ਲਗਾਤਾਰ ਜਾਰੀ ਹੈ। ਹੁਣ ਤਾਜ਼ਾ ਮਾਮਲਾ ਸਾਹਮਣੇ ਆਇਆ ਨਾਭਾ ਦੇ ਪਿੰਡ ਢਿੱਗੀ ਤੋਂ। ਜਾਣਕਾਰੀ ਦੇ ਮੁਤਾਬਿਕ ਨਾਭਾ ਦੇ ਪਿੰਡ ਢਿੱਗੀ ਦੇ ਵਿੱਚ ਆਵਾਰਾ ਕੁੱਤਿਆਂ ਨੇ ਇੱਕ 9 ਸਾਲਾਂ ਦੇ ਮਾਸੂਮ ਬੱਚੇ ਨੂੰ ਨੋਚ-ਨੋਚ ਕੇ ਖਾਧਾ। ਇੰਨਾ ਹੀ ਨਹੀਂ, ਬੱਚੇ ਦੀ ਮੌਕੇ ਤੇ ਮੌਤ ਹੋਣ ਦਾ ਸਮਾਚਾਰ ਵੀ ਮਿਲਿਆ ਹੈ। ਇਹ 9 ਸਾਲਾਂ ਦਾ ਬੱਚਾ ਪ੍ਰਵਾਸੀ ਮਜ਼ਦੂਰਾਂ ਦਾ ਦੱਸਿਆ ਜਾ ਰਿਹਾ ਹੈ। ਇਹ ਪਿੰਡ ਢਿੱਗੀ ਦੇ ਵਿੱਚ ਕਈ ਸਾਲਾਂ ਤੋਂ ਜ਼ਿਮੀਂਦਾਰ ਦੇ ਨਾਲ ਨੌਕਰੀ ਕਰਦੇ ਆ ਰਹੇ ਹਨ। ਅੱਜ ਖੇਤਾਂ ਦੇ ਵਿੱਚ ਜਦੋਂ ਇਹ ਲੋਕ ਆਲੂ ਪੱਟ ਰਹੇ ਸਨ ਤਾਂ ਆਵਾਰਾ ਕੁੱਤਿਆਂ ਨੇ ਇਸ ਸਮੁੱਚੇ ਪਰਿਵਾਰ ਅਤੇ ਬੱਚੇ ਨੂੰ ਘੇਰਾ ਪਾ ਲਿਆ। ਆਵਾਰਾ ਕੁੱਤਿਆਂ ਨੇ 9 ਸਾਲਾ ਮਾਸੂਮ ਬੱਚੇ ਨੂੰ ਨੋਚ-ਨੋਚ ਕੇ ਖਾ ਲਿਆ। ਜਦੋਂ ਇਸ ਬੱਚੇ ਨੂੰ ਸਰਕਾਰੀ ਹਸਪਤਾਲ ਵਿੱਚ ਲਿਆਂਦਾ ਗਿਆ ਤਾਂ ਇਸ ਨੂੰ ਡਾਕਟਰਾਂ ਵੱਲੋਂ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ। ਉਧਰ ਹੁਣ ਪਰਿਵਾਰਕ ਮੈਂਬਰਾਂ ਨੇ ਪ੍ਰਸ਼ਾਸਨ ਤੋਂ ਇਹਨਾਂ ਕੁੱਤਿਆਂ ਦਾ ਕੋਈ ਹੱਲ ਕੀਤਾ ਜਾਣ ਦੇ ਲਈ ਅਪੀਲ ਕੀਤੀ ਹੈ। ਉੱਥੇ ਹੀ ਮੁਆਵਜ਼ੇ ਦੀ ਮੰਗ ਵੀ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਮ੍ਰਿਤਕ ਦੇ ਪਰਿਵਾਰ ਦਾ ਰੋ ਰੋ ਕੇ ਬਹੁਤ ਹੀ ਬੁਰਾ ਹਾਲ ਹੋਇਆ ਹੈ।
ਬੋਲੋ ਬੇਟਾ।
क्या बात हो गई भाई साहब, क्यों रो रहे हो?
ਉਹ ਇਹਦਾ ਤਾਇਆ, ਉਹ ਬੱਚੇ ਕਾ, ਉਹ ਪ੍ਰਦੀਪ ਦੱਸ ਬੇਟਾ।
क्या
कुत्ते ने बांट लिया जी।
है जी?
कुत्ते ने बांट लिया जी जवाक को।
क्या कौन सा आपका गांव कौन सा है?
गांव से पिंड साधुएरी है जी।
सादड़ी रहते हो?
हाँ जी।
क्या बात क्या हुई है?
ये रहते हैं कि टिंगी में जी।
क्या बात क्या हुई है?
कुछ बात नहीं होते, खेत से आ रहे थे वो जवाक, रास्ते में उसको कुत्ते ने बांट लिया जी।
कितने साल का बच्चा था?
9 साल के बच्चे थे जी।
तो मतलब अब क्या स्थिति कैसी है बच्चे की?
स्थिति तो बस गड़बड़ है जी।
नहीं, कुत्ते वहाँ के आवारा फिरते हैं?
आवारे फिरते हैं जी।
आपको कैसे पता चला भी कुत्ते ने? आपने देखा मौके पर?
मौके पे किस लोगों ने देखा है, लोग कुछ हटाया भी है, कुछ लोग ने हटाया है जी वहाँ पे। हम लोग
आवारा कुत्ते कितने कुत्ते थे वहाँ आवारा फिरने वाले?
14-15 कुत्ते थे जी।
मतलब वो भी ऐसे और भी कोई केस आया है ऐसे पहले भी कोई?
इससे पहले तो हम केस नहीं बता सकते हैं कि मैं परदेसी आदमी हूँ।
ਕੱਟਦੀ ਰਹਿੰਦੇ ਜੀ, ਕਦੇ ਬਲਦ ਕੱਟ ਲਿਆ ਕਦੇ।
हाँ,
बच्चा क्या हालत क्या है, मतलब कि बच्चा कैसे है? बच्चा रहा कि नहीं रहा?
नहीं रहा जी, डेथ हो गई जी।
डेथ होगी बच्चे की। उसके में जैसे भी सारे शरीर को नोच लिया।
नोच लिया है जी, हर एक जगह जगह तो नोच लिया है उसको, हर एक जगह जगह खा लिया है।
ਕਿਹੜਾ ਪਿੰਡ ਤੁਹਾਡਾ?
ਸਾਡਾ ਪਿੰਡ ਸਾਧੋ ਏਡੀ ਹੈ ਜੀ।
ਕੀ ਗੱਲਬਾਤ, ਕੀ ਪੂਰਾ ਮਾਮਲਾ ਕੀ ਹੈ?
ਇਹ ਮੇਰਾ ਨੌਕਰ ਹੈ ਜੀ, ਇਹਦੇ ਬੱਚਾ ਉੱਥੇ ਆਲੂ ਚੁਗਦੇ ਤੇ ਉਹਨੂੰ ਕੁੱਤੇ ਨੇ ਕੱਟ ਲਿਆ।
ਅੱਛਾ,
15-16 ਕੁੱਤੇ ਘੁੰਮਦੇ ਰਹਿੰਦੇ ਨੇ, ਉਹਨਾਂ ਨੇ ਜਵਾਕ ਕੱਟ ਲਿਆ, ਉਹਦਾ ਨੋਚ ਕੇ ਖਾ ਗਏ।
ਕਿੰਨੇ ਸਾਲ ਦਾ ਬੱਚਾ ਸੀਗਾ?
9 ਸਾਲ ਦਾ ਬੱਚਾ ਜੀ।
ਠੀਕ ਹੈ, ਇਹ ਕਦੋਂ ਦੀ ਹੁਣ ਦੀ ਘਟਨਾ ਨੇੜੇ ਨੇ?
ਇਹ ਬਸ 1 ਘੰਟਾ ਪਹਿਲੇ ਦੀ ਹੈ ਜੀ।
ਅੱਛਾ, ਕਿੰਨੇ ਕ ਮਤਲਬ ਜਿਵੇਂ ਕੁੱਤੇ 1 ਲੱਖ ਬੱਚੇ ਨੂੰ ਪੈ ਗਏ,
ਹਾਂ ਜੀ, 15 ਕੁੱਤੇ ਨੇ ਸਾਰੇ ਪੈ ਗਏ, ਉਹ 4-5 ਡਾਂਗਾਂ ਵੀ ਟੁੱਟ ਗਈਆਂ ਛਡਾਉਂਦਿਆਂ ਦੀਆਂ। ਹਾਂ ਜੀ, ਸਾਰਾ ਸਾਰਾ ਉਹਦਾ ਸਿਰ ਸੁਰ ਸਾਰਾ ਖਾ ਲਿਆ, ਲੱਕ ਲੁੱਕ ਸਾਰਾ ਖਾ ਲਿਆ।
ਬੱਚੇ ਦਾ ਮਤਲਬ ਸਾਰਾ ਨੋਚ ਲਿਆ ਵਿਚਾਰੇ ਨੂੰ। ਹੁਣ ਬੱਚੇ ਦੀ ਮੌਤ ਹੋ ਗਈ ਜੀ।
ਬੱਚੇ ਦੀ ਮੌਤ ਮਾਰ ਕੇ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਇਦਾਂ ਦੇ ਜਿਵੇਂ
ਇਹਨੂੰ ਪ੍ਰਸ਼ਾਸਨ ਕੁੱਤਿਆਂ ਨੂੰ ਸਾਹਮਣੇ ਜੀ, ਇਹਨਾਂ ਦਾ ਕੋਈ ਇਲਾਜ ਕਰੇ, ਇਹਨਾਂ ਨੂੰ ਬੱਚੇ ਨੂੰ, ਗਰੀਬ ਬੰਦੇ ਦੇ ਮੁਆਵਜ਼ਾ ਮਿਲਣਾ ਚਾਹੀਦਾ।
ਹਾਂ,
ਹੁਣ ਇਹਦਾ ਜਵਾਕ ਇਹਦਾ ਤਾਂ ਵਗ ਗਿਆ ਜੀ। ਅੱਜ ਉਹ ਤਾਂ ਗਊ ਸੈਸ ਸਰਕਾਰ ਫਲਾਣਾ ਰਜਿਸਟਰੀ ਕਰਾਉਣਾ ਤਾਂ ਜੇ ਅਸੀਂ ਮਾੜਾ ਜਿਹਾ ਬਿੱਲ ਭਰਨ ਜਾਂਦੇ ਹਾਂ ਤਾਂ ਗਊ ਸੈਸ ਉਹ ਆ ਫਿਰਦੇ ਨੇ, ਇਹਨਾਂ ਨੂੰ ਸਾਂਭਣ ਹਰ ਇੱਕ ਚੀਜ਼।
ਜੀ ਜੀ।
ਇਹ ਗੱਲ ਆ ਜੀ ਕੋਈ? ਇਹ ਸਰਕਾਰ ਦਾ ਫਰਜ਼ ਬਣਦਾ ਹੈ।
ਮਤਲਬ ਉੱਥੇ 15-20 ਕੁੱਤਿਆਂ ਦੀ
ਇਹ ਸਰਕਾਰ ਥੋੜ੍ਹਾ ਵਿੱਚ ਸਰਕਾਰ ਪੈਸਾ ਇਕੱਠਾ ਕਰਨ ਨੂੰ ਜਾਂਦੀ ਹੈ।
ਜੀ, 15-20 ਕੁੱਤਿਆਂ ਦੀ ਜੀ
ਹੁਣ ਗਰੀਬ ਬੰਦੇ ਦਾ ਜਵਾਕ ਅੱਜ ਤੁਰ ਗਿਆ ਤੇ ਉੱਥੇ ਫਿਰਦੇ ਨੇ, ਮਾੜਾ ਮੋਟਾ ਤਾਂ ਸਰਕਾਰ ਨੂੰ ਚਾਹੀਦਾ ਨਾ।
ਜੀ।
ਹੋਰ ਕਿਹਦੀ ਜ਼ਿੰਮੇਵਾਰੀ ਹੈ?
ਜੇ ਕਿਸੇ ਤੋਂ ਮਰ ਜੇ ਫੇਰ ਕਹਿੰਦੇ ਜੀ ਤੁਸੀਂ ਬੈਨ ਜਵਾਨਾਂ ਨੂੰ ਮਾਰਦੇ ਹੋ।
ਕੁੱਤੇ ਦੇ ਡਾਂਗ ਮਾਰੋ ਤਾਂ ਪੁਲਿਸ ਆ ਜਾਂਦੇ ਆ ਫਟਾਫਟ ਫੜਨ ਵੀ ਫਲਾਣੇ ਦੇ ਕੁੱਤੇ ਦੇ ਡਾਂਗ ਮਾਰੀ ਜੀ।
ਵੀ ਬੜੀ ਮੁਸ਼ਕਲ ਨਾਲ ਛਡਾਇਆ ਉੱਥੋਂ।
ਹੋਰ ਜੀ ਪੰਜ ਬੰਦੇ ਨੇ ਜੇ ਤਾਂ ਫਿਰ ਉਹ ਤਾਂ ਖਤਮ ਹੋ ਗਿਆ ਸੀ, ਜਾਨ ਨੂੰ ਤਾਂ ਜਾਨ ਨੂੰ ਛਡਾਇਆ ਜੀ।
ਪੂਰਾ ਹੋ ਗਿਆ ਸੀ ਜੀ ਉੱਥੇ ਹੀ।
ਕੁੱਤੇ ਅਵਾਰਾ ਸੀ।
ਅਵਾਰਾ ਕੁੱਤੇ ਜੀ ਕਰੰਗਾਵਾੜੀ ਦੇ ਫਿਰਦੇ ਨੇ ਨਾ ਉਹ।
15 15 20 20 ਕੁੱਤੇ ਕੋ ਡੇਰੀਆਂ ਡਾਰੀਆਂ ਬਣਾਈ ਫਿਰਦੇ ਨੇ, ਰਾਤ ਨੂੰ ਖੇਤ ਨਹੀਂ ਜਾ ਸਕਦੇ ਜੀ ਅਸੀਂ ਤਾਂ। ਕਿਸੇ ਦਾ ਬਲਦ ਖਾ ਗਏ, ਕਿਸੇ ਦਾ ਬੱਛਾ ਖਾ ਗਏ, ਕਿਸੇ ਦਾ ਡੰਗਰ।
ਕਿਹੜਾ ਬੱਚਾ ਖਾ ਗਏ ਜੀ ਉਹ।
ਪਹਿਲਾਂ ਸਾਡਾ ਬਲਦ ਖਾ ਗਏ।
ਅੱਛਾ, ਪਹਿਲਾਂ ਨਹੀਂ ਬਲਦ?
ਹਾਂ, ਬਲਦ ਖਾ ਗਏ ਜੀ।
ਹਾਂਜੀ ਹਾਂਜੀ।
ਹੁਣ ਅਸੀਂ ਐਂ ਥੋੜਾ ਜਿਹਾ ਘੰਟਾ ਛੱਡ ਕੇ ਡੰਗਰ ਨੂੰ ਪਰਾਂ ਵਗ ਜਾਂਗੇ। ਖੇਤ ਮੇ ਹਰਾ ਵੱਢਦੇ ਆ ਤਾਂ ਕੋਲ ਬੈਠਣਾ ਪੈਂਦਾ।
ਆਇਆ ਜੀ ਸਰ, ਕੀ ਪੂਰਾ ਮਾਮਲਾ ਕੀ ਹੈ ਜੀ ਉਹ?
9 ਸਾਲ ਦਾ, ਸਾਨੂੰ 9 ਸਾਲ ਦੀ ਇਨਫੋਰਮੇਸ਼ਨ ਮਿਲੀ ਹੈ। ਪੂਰਾ ਮਾਮਲਾ ਇਹ ਹੈ ਕਿ ਅਸੀਂ ਪਿੰਡ ਡੂੰਗੀ ਤੋਂ ਆਏ ਹਾਂ, ਡੂੰਗੀ ਕਰਕੇ ਕੋਈ ਪਿੰਡ ਹੈ। 3:30 ਵਜੇ ਆਏ ਸੀਗੇ।
ਟਿੰਗੀ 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 ਜੀ
ਸਾਡੇ ਕੋਲ ਤਾਂ ਦੇਖੋ ਬਰੋਡ ਡੈਡ ਹੀ ਆਏ ਸੀ ਪੇਸ਼ੈਂਟ, ਜਿਹੜੇ ਉਹਨਾਂ ਦੇ ਅਟੈਂਡੈਂਟ ਸਾਨੂੰ ਹਿਸਟਰੀ ਦਿੱਤੀ ਸੀਗੀ ਵੀ ਕੁੱਤੇ ਨੇ ਕਾਫੀ ਵੱਢਿਆ ਹੋਇਆ।
ਜੀ
ਜਦੋਂ ਅਸੀਂ ਬੋਡੀ ਚੈੱਕ ਕੀਤੀ ਹੈ ਤਾਂ ਕਾਫੀ ਮਤਲਬ ਮੂਟੀਲੇਟਿਡ ਸੀ ਬੋਡੀ, ਖਾਈ ਹੋਈ ਸੀ ਕਾਫੀ।
ਜੀ।
ਤਾਂ ਬਰੋਡ ਡੈਡ ਹੀ ਆਇਆ ਸੀਗਾ। ਹੁਣ ਅਸੀਂ ਸ਼ਿਫਟ ਕਰਤਾ ਮੋਰਚਰੀ 'ਚ। ਹੁਣ ਅਸੀਂ ਆਫਟਰ ਪੋਸਟਮਾਰਟਮ ਹੀ ਬੋਡੀ ਨੂੰ ਇੱਕ ਵਾਰ ਦੇਖਾਂਗੇ ਵੀ ਕੀ ਐਕਚੁਅਲ 'ਚ ਪ੍ਰੋਬਲਮ ਕੀ ਹੈ, ਵੀ ਕਿਉਂ, ਵੀ ਐਕਚੁਅਲ 'ਚ ਡੋਗ ਬਾਈਟ ਹੀ ਸੀ ਜਾਂ ਕੁਛ ਹੋਰ ਸੀਗਾ। ਜਦੋਂ ਕਨਫਰਮ ਹੋ ਜਾਏਗਾ, ਫਿਰ ਅਸੀਂ ਬੋਡੀ ਹੈਂਡ ਓਵਰ ਕਰ ਦਾਂਗੇ ਆਫਟਰ ਪੋਸਟਮਾਰਟਮ। PI ਅਸੀਂ ਭੇਜ ਦਿੱਤੀ ਹੈ PS ਸਦਰ ਥਾਣਾ ਦੇ SHO ਨੂੰ, ਉਹ ਚਲੀ ਗਈ ਹੈ ਸਾਡੇ ਵੱਲੋਂ। ਸਾਡੇ ਵੱਲੋਂ ਸਾਰੀ ਕਾਰਵਾਈ ਡਨ ਹੈ, ਬਸ ਹੁਣ ਪੋਸਟਮਾਰਟਮ ਦੀ ਵੇਟ ਹੈ।
ਇਹ ਸਰ, ਮੁੱਢਲੀ ਜਾਂਚ ਕੀ ਪਤਾ ਲੱਗਦਾ ਵੀ ਕਿਵੇਂ ਡੋਗਿਆਂ ਨੇ ਨਸ਼ੇ ਨੋਚਿਆ ਪਿਆ ਥਾਂ ਥਾਂ ਤੇ ਕਿਸ ਤਰ੍ਹਾਂ?
ਹਾਂਜੀ, ਨੋਚਿਆ ਹੋਇਆ, ਕਾਫੀ ਸੱਟਾਂ ਨੇ ਸਰੀਰ 'ਤੇ, ਕਾਫੀ ਖਾਇਆ ਵੀ ਹੋਇਆ ਬੱਚਾ।
Aone punjabi TV ਦੇ ਲਈ ਨਾਭਾ ਤੋਂ ਚੇਤਨ ਮਹਿਤਾ ਦੀ ਖਾਸ ਰਿਪੋਰਟ।